ਤੇ ਅਸੀਂ ਤੁਰੇ ਹਾਂ ਜਿੱਥੇ ਭੁਚਾਲ ਉੱਥੇ ਸੇਵਾ ਕਰਨ। ਤੇ ਆਹ ਜਿਹੜੀ ਪੰਜਾਬ ਦੀ ਸਿਚੁਏਸ਼ਨ ਆ, ਇਹਦੀ ਪਹਿਲਾਂ ਵੀ ਅਸੀਂ ਪੋਸਟ ਪਾਏ ਸੀਗੇ ਵੀ ਜੋ ਹੋ ਰਿਹਾ ਆ। ਤੇ ਕੱਲ੍ਹ ਅਸੀਂ ਰਿਕਾਰਡ ਕੀਤਾ ਸੀ ਪ੍ਰੋਗਰਾਮ ਭਾਈ ਅਮਰਪ੍ਰੀਤ ਸਿੰਘ ਨਾਲ, ਪਰ ਉਹ ਰਿਕਾਰਡਿੰਗ ਚੰਗੀ ਨਹੀਂ ਹੋਈ, ਬਰੋਡਕਾਸਟ ਨਹੀਂ ਕਰ ਸਕੇ। ਤੇ ਭਾਈ ਅਮਰਪ੍ਰੀਤ ਸਿੰਘ ਸਾਡੇ ਜਿਹੜੇ ਭਈ ਪੰਜਾਬ ਦੇ ਤੇ ਇੰਡੀਆ ਦੇ ਡਾਇਰੈਕਟਰ ਆ। ਸੋ ਹੁਣ ਜੋ ਹਾਲਾਤ ਹੈਗੇ ਆ, ਲੋਕਾਂ ਵਿੱਚ ਕਾਫੀ ਜਿਹੜੇ ਪੰਜਾਬ, ਸਪੈਸ਼ਲੀ ਪੰਜਾਬ ਵਿੱਚ ਪਈ ਕਾਫੀ ਡਰ ਹੈ ਵੀ 84 ਮਗਰੋਂ ਜੋ ਹੋਇਆ ਮੁੜ ਕੇ ਹੋ ਰਿਹਾ। ਸਾਡੇ ਨੌਜਵਾਨ, ਸਾਡੇ ਸਿੰਘ ਚੱਕੀ ਜਾਂਦੀ ਪੁਲਿਸ, ਬਾਹਰੋਂ ਪੁਲਿਸ ਆ ਕੇ ਜਿਹੜੇ ਵੀ NSA ਜਾਂ NIA ਉਹ ਵੀ ਚੱਕੀ ਜਾਂਦੇ ਆਪਣੇ ਮੁੰਡਿਆਂ ਨੂੰ। ਉਹੀ ਜੋ 84 ਮਗਰੋਂ ਵੀ ਪਤਾ ਨਹੀਂ ਲੱਗਣਾ ਕਿੱਥੇ ਮੁੰਡੇ ਲੈ ਗਏ। ਅਸੀਂ ਸਮਝਿਆ ਪਈ ਚਲੋ ਪੰਜਾਬ ਆ ਜਾਂ ਇੰਡੀਆ ਕਹਿ ਲਓ ਭਈ ਕਾਫੀ ਪ੍ਰੋਗਰੈਸ ਹੋ ਗਿਆ, ਕੋਈ ਪ੍ਰੋਗਰੈਸ ਨਹੀਂ ਹੋਇਆ। ਸਾਨੂੰ ਇਹ ਦਿਸਦਾ ਘੜੀ ਘੜੀ ਸਿੱਖਾਂ ਲਈ ਇੱਕ ਹੋਰ ਇਨਸਾਫ ਹੁੰਦਾ, ਸਿੱਖਾਂ ਲਈ ਕਾਨੂੰਨ ਵੱਖਰਾ ਹੁੰਦਾ। ਕਿਸੇ ਨੇ ਸੋਚਿਆ ਨਹੀਂ ਸੀਗਾ ਵੀ 2023 ਦੇ ਵਿੱਚ 40 ਸਾਲ ਬਾਅਦ ਕਹਿ ਲਓ ਆਲਮੋਸਟ ਪਈ ਜਿਹੜਾ ਭਈ ਜੋ 84 ਹੋਇਆ ਕੋਈ ਮੁੜ ਕੇ ਹੋਊਗਾ। ਜਿਹੜੇ ਭਈ ਕਹਿੰਦੇ ਆ ਨਹੀਂ 84 ਵਰਗੇ ਨਹੀਂ ਗੇ, ਬਸ ਕਾਰਵਾਈ ਹੋ ਰਹੀ ਆ, ਉਹ ਗਲਤ ਆ। ਜੇ ਤੁਹਾਡਾ ਮੁੰਡਾ ਕੋਈ ਚੱਕ ਕੇ ਲੈ ਜਾਵੇ, ਤੁਹਾਡਾ ਭਰਾ ਕੋਈ ਚੱਕ ਕੇ ਲੈ ਜਾਵੇ, ਤੁਹਾਡਾ ਪੁੱਤ ਕੋਈ ਚੱਕ ਕੇ ਲੈ ਜਾਵੇ, ਤੁਹਾਨੂੰ ਫਿਰ ਪਤਾ ਲੱਗਦਾ ਕਿ ਕਿੱਦਾਂ ਤੇ ਕੀ ਤੁਹਾਡੇ ਉੱਪਰ ਬੀਤਦੀ ਆ। ਨਾਲੇ ਦੱਸਣਾ ਨਹੀਂ ਕਿੱਥੇ ਲੈ ਕੇ ਗਏ। ਇਹਦੇ ਵਿੱਚ ਇਹ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਇਹ ਸਾਡੇ ਪੰਜਾਬੀ ਮੁੰਡੇ ਆ, ਅਸੀਂ ਪੰਜਾਬੀ ਸਾਰੇ, ਤੁਸੀਂ ਪੰਜਾਬ ਦੇ CM ਆ, ਤੁਸੀਂ ਇੱਕ ਬੰਦੇ ਨੂੰ ਮੁੰਡਿਆਂ ਨੂੰ ਚੱਕੀ ਜਾਣਾ, ਇਹ ਕਿੱਥੇ ਅੰਗਰੇਜ਼ੀ 'ਚ ਕਹਿੰਦੇ ਹੁੰਦੇ ਆ ਇਨੋਸੈਂਟ ਅੰਟਿਲ ਪ੍ਰੂਵਨ ਗਿਲਟੀ। ਇਹ ਹਰ ਬੰਦਾ ਜਦ ਤੱਕ ਉਹਨੂੰ ਚਾਰਜ ਨਹੀਂ ਕੀਤਾ ਜਾਂਦਾ, ਉਹਦੇ ਉੱਪਰ ਕੋਈ ਕੋਰਟ ਕੇਸ ਨਹੀਂ ਜਾਂਦਾ, ਮੁਕੱਦਮਾ ਨਹੀਂ ਹੁੰਦਾ ਪ੍ਰੂਵ ਕਰਨ ਨੂੰ ਵੀ ਉਹਨੇ ਕੁਝ ਗਲਤ ਕੀਤਾ, ਉਹ ਬਿਲਕੁਲ ਇਨੋਸੈਂਟ ਆ। ਇੱਥੇ ਜਦੋਂ ਕੋਈ ਪੁਲਿਸ ਕਿਸੇ ਨੂੰ ਅਰੈਸਟ ਕਰਦੀ ਆ, ਸਾਰੀ ਦੁਨੀਆ ਵਿੱਚ, ਇੰਡੀਆ ਵਿੱਚ ਇਹੀ ਕਾਨੂੰਨ ਆ, ਤੇ ਉਹ ਵੀ ਇਹੀ ਵੀ ਜਦ ਤੱਕ ਤੁਸੀਂ ਕਿਸੇ ਨੂੰ ਅਰੈਸਟ ਕਰਦੇ ਬੰਦੇ ਇਨੋਸੈਂਟ ਹੁੰਦੇ, ਕੋਈ ਗਿਲਟੀ ਨਹੀਂ ਹੁੰਦੇ। ਪਰ ਜੇ ਸਾਡੀ ਪੁਲਿਸ ਆ ਜਾਂ ਸਾਡੇ ਪੇ ਸਰਕਾਰੀ ਜਿਹੜੀਆਂ ਏਜੰਸੀਆਂ, ਜਿਹੜਾ ਕਾਨੂੰਨ ਬਣਿਆ ਆਪੇ ਹੀ ਕਾਨੂੰਨ ਤੋੜੀ ਜਾਂਦੇ ਆ, ਫਿਰ ਸਤਿਆਨਾਸ਼ ਹੀ ਆ ਫਿਰ ਸਾਰਿਆਂ ਦਾ। ਇੱਕ ਪਾਸੇ ਸਾਨੂੰ ਕਹਿੰਦੇ 84 ਮੁੜ ਕੇ ਹੋਣਾ ਨੀਗਾ, ਅਸੀਂ ਲੋਕਤੰਤਰ ਆ, ਦੁਨੀਆ ਦੀ ਵੱਡੀ ਪਾਵਰ ਬਣਨਾ, ਦੂਜੇ ਪਾਸੇ ਮੁੰਡੇ ਚੱਕ ਚੱਕ ਕੇ ਲਈ ਜਾਂਦੇ ਬਾਹਰ ਪੰਜਾਬ ਤੋਂ, ਕਹਿੰਦੇ ਕਾਰਵਾਈ ਕਰਨੀ। ਜੇ ਕਾਰਵਾਈ ਕਰਨੀ ਠੀਕ ਆ। ਮੈਂ ਅਮਰਪ੍ਰੀਤ ਸਿੰਘ ਨਾਲ ਵੀ ਗੱਲ ਕੀਤੀ ਸੀ ਕੱਲ੍ਹ, ਸਾਡੇ ਜਿਹੜੀ ਖਾਲਸਾ ਦੇ ਆਫਿਸ ਆ ਬਹੁਤ ਕਾਰਵਾਈਆਂ ਹੁੰਦੀਆਂ ਉੱਥੇ, ਇੰਟੈਲੀਜੈਂਸ ਵਾਲੇ ਆਉਂਦੇ ਆ, ਸਾਰਾ ਕੁਛ ਚੈੱਕ ਕਰਦੇ ਸਾਡਾ। ਪਹਿਲਾਂ ਤਾਂ ਬਹੁਤ ਹੀ ਜ਼ਿਆਦਾ ਆਉਂਦੇ, ਹੁਣ ਮੇਰੇ ਖਿਆਲ 1-2 ਮਹੀਨੇ ਬਾਅਦ ਆਉਂਦੇ ਆ। ਉਹ ਆਪਣੀ ਕਾਰਵਾਈ ਕਰਦੇ ਆ, ਚੱਲ ਜਾਂਦੇ।
ਜੇ ਕਾਰਵਾਈ ਕਰਨੀ ਆ, ਕਿਸੇ ਨੇ ਕੁਛ ਤੁਹਾਡਾ ਖਿਆਲ ਗਲਤ ਕੀਤਾ, ਤੁਸੀਂ ਕਰ ਲਓ ਕਾਰਵਾਈ, ਪਰ ਕਾਨੂੰਨੀ ਤੌਰ 'ਤੇ ਕਰੋ, ਆਪਣੇ ਵਿਧਾਨ ਥੱਲੇ ਕਰੋ, ਆਪਣੀ ਲੋਕਤੰਤਰ ਥੱਲੇ ਕਰੋ। ਮੁੰਡਿਆਂ ਨੂੰ ਲੈ ਕੇ ਬਾਹਰ ਜਾਣਾ, ਲੁਕਾਉਣਾ, ਦੱਸਣਾ ਨਹੀਂ ਕਿੱਥੇ, ਵਕੀਲ ਨਹੀਂ ਮਿਲਣ ਦੇਣਾ, ਇਹਦਾ ਮਤਲਬ ਤੁਸੀਂ ਪਹਿਲਾਂ ਕਹਿ ਦਿੱਤਾ ਉਹ ਬੰਦੇ ਗਿਲਟੀ ਆ, ਫਿਰ ਤੁਹਾਡੇ ਸਿਸਟਮ ਕੀ ਲੋੜ ਆ? 84 ਮੌਕੇ ਮੁੰਡਿਆਂ ਨੂੰ ਗੋਲੀਆਂ ਮਾਰਤੀਆਂ ਝੂਠੇ ਮੁਕਾਬਲਿਆਂ ਵਿੱਚ, ਜਿਹਨੂੰ ਕਹਿੰਦੇ ਫੇਕ ਇਨਕਾਊਂਟਰ, ਇਹੀ ਹੋਇਆ। ਮੈਨੂੰ ਇੱਥੇ ਇੱਕ ਇੰਡੀਆ ਦਾ ਅਫੀਸ਼ਲ ਮਿਲਿਆ ਸੀਗਾ, ਕਹਿੰਦਾ ਤੂੰ ਆਪਣੀ ਭਰਾ ਦੀਆਂ ਫੋਟੋਆਂ ਪਾਉਂਦਾ ਰਹਿੰਦਾ ਚੰਨੀ ਦੀਆਂ, ਚਰਨਜੀਤ ਸਿੰਘ ਚੰਨੀ ਪਿੰਡ ਮੁੰਡੀਆਂ, ਉਹ ਤਾਂ ਅੱਤਵਾਦੀ ਸੀਗਾ। ਮੈਂ ਕਿਹਾ ਜੇ ਅੱਤਵਾਦੀ ਸੀਗਾ ਤਾਂ ਇਹ ਕੋਰਟ ਲੈ ਜਾਂਦੇ, ਮੁਕੱਦਮੇ ਲੈ ਕੇ ਪ੍ਰੂਵ ਕਰ ਦਿੰਦੇ। ਤੂੰ ਤਾਂ ਉਹਨੂੰ ਗੋਲੀ ਮਾਰ ਦਿੱਤੀ ਚੱਕ ਕੇ ਝੂਠੇ ਮੁਕਾਬਲੇ ਵਿੱਚ, ਤੇ ਤੈਨੂੰ ਕਿੱਦਾਂ ਪਤਾ ਉਹ ਅੱਤਵਾਦੀ ਆ? ਤੁਹਾਨੂੰ ਦਿਖਾ ਲਓ ਮੈਨੂੰ ਕੋਰਟ ਦੀਆਂ ਡਾਕੂਮੈਂਟ ਦਿਖਾ ਦਿਓ, ਕੋਰਟ ਦੇ ਪੇਪਰ ਦਿਖਾ ਦਿਓ, ਮੁਕੱਦਮਾ ਚੱਲਿਆ, ਉਹ ਪ੍ਰੂਵ ਕੀਤਾ ਗਿਆ ਸੀਗਾ ਵੀ ਉਹ ਅੱਤਵਾਦੀ ਆ, ਮੈਂ ਮੰਨ ਜਾਊਂਗਾ, ਦਿਖਾ ਦਿਓ। ਮੈਂ ਕਿਹਾ ਮੈਂ ਤੁਹਾਡੀ ਵੇਟ ਕਰਦਾ, ਇੱਕ ਹਫ਼ਤਾ, 2 ਹਫ਼ਤੇ, 6 ਮਹੀਨੇ ਮੈਂ ਤੁਹਾਡੀ ਵੇਟ ਕਰਦਾ, ਤੇ ਤੁਸੀਂ ਦੱਸ ਦਿਓ ਬੰਦਾ ਉਹ ਅੱਤਵਾਦੀ ਸੀ, ਮੈਂ ਤੁਹਾਨੂੰ ਮੰਨ ਲਊਂਗਾ। ਕਿੱਥੇ ਪੇਪਰ? ਕੋਈ ਨਹੀਂ ਪੇਪਰ, ਕੋਈ ਮੁਕੱਦਮਾ ਚੱਲਿਆ ਨਹੀਂ, ਪਹਿਲਾਂ ਗੋਲੀਆਂ ਮਾਰਤੀਆਂ। ਸਾਡੇ ਜਿਹੜੇ MLA, MP ਸਾਡੇ ਜਿਹੜੇ ਪੰਜਾਬ ਦੇ ਆ, ਕਈ ਤਾਂ ਬਿਲਕੁਲ ਨਿਕੰਮੇ ਨਿਕਲਦੇ ਆ। ਵੋਟਾਂ ਪੈ ਜਾਂਦੀਆਂ, ਬਸ ਖਾਈ ਜਾਣਾ ਪੈਸਾ, ਖਾਈ ਜਾਣਾ, ਕਿਸੇ ਦੀ ਗੱਲ ਨਹੀਂ ਕਰਨੀ। ਹਾਂ, ਜਿਨ੍ਹਾਂ ਨੇ ਕੁਝ ਗਲਤ ਕੀਤਾ ਉਹਨਾਂ ਉੱਪਰ ਲਾਓ ਚਾਰਜ ਲਾਓ, ਠੀਕ ਹੈ, ਨੋ ਪ੍ਰੋਬਲਮ, ਪਰ ਤੁਸੀਂ ਚਾਰਜ ਲਾਓ ਉਦੋਂ ਪਹਿਲਾਂ ਕੋਈ ਕੋਰਟ ਕੇਸ ਹੋਵੇ, ਉਹ ਵੀ ਆਪਣੇ ਵਕੀਲ ਰੱਖਣ ਮੁੰਡੇ, ਵਕੀਲ ਉਹਨਾਂ ਨੂੰ ਡਿਫੈਂਡ ਕਰਨ, ਸਾਰੀ ਕਾਰਵਾਈ ਹੋਈ, ਕਾਰਵਾਈ ਹੋ ਗਈ। ਸੋ ਮੇਰਾ ਇਹੀ ਮੈਸੇਜ ਆ ਸੰਗਤ ਨੂੰ ਕਿ ਘਬਰਾਉਣਾ ਨਹੀਂ ਗਾ। ਸਾਡੇ ਉੱਪਰ ਇਹ ਬਹੁਤ ਇੱਦਾਂ ਦੀਆਂ ਬਿਪਤਾਂ ਆਉਂਦੀਆਂ। ਮੇਰਾ ਖਿਆਲ ਮੇਰਾ Facebook ਵੀ ਹੁਣ ਪੰਜਾਬ 'ਚ, ਇੰਡੀਆ 'ਚ ਬੰਦ ਕਰ ਦਿੱਤਾ। ਕੱਲ੍ਹ ਭਾਈ ਅਮਰਪ੍ਰੀਤ ਸਿੰਘ ਦੇਖਦਾ ਸੀਗਾ, ਹੁਣ ਉਹ ਵੀ ਬੰਦ ਕਰਤਾ ਉੱਥੇ। ਜਿੰਨੀਆਂ ਮਰਜ਼ੀ ਪਾਬੰਦੀਆਂ ਲਾਈ ਜਾਣ, ਪਰ ਜਿਹੜਾ ਸੱਚਾਈ ਨਿਕਲੀ ਜਾਣੀ। ਜਿਹੜੇ ਸਾਡੇ ਨੌਜਵਾਨ ਜਿਹੜੀ ਮਰਜ਼ੀ ਜਥੇਬੰਦੀ ਨਾਲ ਹੋਣ, ਕੋਈ ਸਾਨੂੰ ਫਰਕ ਨਹੀਂ ਗਾ। ਉਹ ਸਾਡੇ ਖਿਲਾਫ ਵੀ ਲਿਖਣ, ਉਹ ਵੀ ਕੋਈ ਫਰਕ ਨਹੀਂ ਗਾ। ਸਾਡੇ ਖਿਲਾਫ ਝੂਠ ਵੀ ਬੋਲਣ ਦਿਨ ਦਿਹਾੜੀ ਸਟੇਜਾਂ 'ਤੇ, ਕੋਈ ਫਰਕ ਨਹੀਂ ਗਾ। ਉਹ ਸਾਡੇ ਮੁੰਡੇ ਆ, ਜਾਂ ਸਾਡੇ ਸਿੱਖ ਆ। ਜੇ ਉਹਦੀਆਂ ਮਾਵਾਂ, ਉਹਦੇ ਪੇ, ਉਹਨਾਂ ਦੇ ਭਰਾ ਉਹਦੀ ਉਡੀਕਦੇ ਆ ਕਿ ਸਾਡਾ ਪੁੱਤ ਵਾਪਸ ਆ ਜਾਵੇ। ਮੈਂ ਵੀ ਇਹੀ ਕਹਿੰਦਾ, ਕੋਈ ਸਾਨੂੰ ਫਰਕ ਨਹੀਂ। ਜਿਹੜਾ ਸਾਡੇ ਖਿਲਾਫ ਵੀ ਬੋਲਦੇ ਸੀਗੇ, ਹੁਣ ਬੋਲਦੇ ਰਹੇ ਆ, ਉਹੀ ਕਹਿੰਦੇ ਸਹੀ ਸਲਾਮਤ ਵਾਪਸ ਆਉਣ, ਫਿਰ ਸਾਡੇ ਖਿਲਾਫ ਬੋਲੀ ਜਾਣ, ਕੋਈ ਫਰਕ ਨਹੀਂ ਗਾ। ਅਸੀਂ ਚਾਹੁੰਦੇ ਨਹੀਂ ਕਿਸੇ ਨੂੰ ਸਾਡੇ ਬਾਹਰ ਆ ਕੇ ਪੰਜਾਬ ਤੋਂ, ਜਿੱਦਾਂ ਸਿੱਧੂ ਮੂਸੇਵਾਲਾ ਉਹਨੂੰ ਮਾਰਿਆ, ਸਾਰਾ ਪਲਾਨ ਕੀਤਾ ਗਿਆ। ਹੁਣ ਸਾਡੇ ਮੁੰਡੇ ਚੱਕ ਲਏ, ਪਲਾਨ ਕੀਤਾ ਗਿਆ। ਇਹ ਇਕੱਲਾ ਇੱਕ ਧੜੇ ਵੱਲ ਨਹੀਂ ਚੱਕਿਆ, ਕਈ ਕਈ ਸੋਚ ਹੈਗੀ, ਉਹ ਇਕੱਲੇ ਵਾਰਸ ਪੰਜਾਬ ਦੇ ਚੱਕੇ ਆ। ਬਹੁਤ ਦੋ ਤਿੰਨ ਜਥੇਬੰਦੀਆਂ ਦੇ ਸਿੰਘ ਚੱਕੇ ਆ, ਸਿਆਣੇ ਸਿੰਘ ਜਿਹੜੇ ਸਾਡੇ ਸਕਾਲਰ ਵੀ ਆ। ਸੋ ਕਈ ਵਾਰੀ ਖਿਆਲ ਨਹੀਂ ਕਰਦੇ ਅਸੀਂ, ਉਹ ਕਿੱਦਾਂ ਬਹਾਨਾ ਬਣਾ ਕੇ ਸਾਰਿਆਂ ਨੂੰ ਚੱਕ ਲੈਂਦੇ ਆ। ਕਈ ਹੈਗੇ, ਕਈ ਦਲ ਖਾਲਸਾ ਤੋਂ, ਕਈ ਹੁਣ 'ਤੇ ਕਾਰਵਾਈ ਹੋਈ ਆ, ਕਈ ਹੈਗੇ ਸਿੱਖ ਸਿਆਸਤ ਤੋਂ, ਉਹਨਾਂ ਦੀ ਕਾਰਵਾਈ ਹੋ ਰਹੀ ਆ, ਕਈ ਆਪਣੇ ਸਕਾਲਰ ਉਹ 'ਤੇ ਹੋ ਰਹੀ ਆ।
ਪਰ ਸਾਨੂੰ ਇਸ ਵੇਲੇ ਸੋਚਣਾ ਪੈਣਾ, ਕਿਉਂਕਿ ਜਿਹੜੇ ਭਈ ਸਾਡੇ ਵਿੱਚ ਕੋਈ ਫਰਕ ਹੈਗਾ ਆ, ਕੋਈ ਸਾਡੇ ਵਿੱਚ ਕਹਿ ਲਓ ਇੱਕ ਦੂਜੇ ਦੀ ਚਲੋ ਕੋਈ ਡਿਸਐਗਰੀਮੈਂਟ ਹੈਗੀ ਆ, ਉਹ ਟਾਈਮ ਨਹੀਂ ਗਾ। ਅਸੀਂ ਸਾਰਿਆਂ ਨੂੰ ਕਹਿੰਦੇ ਸਾਰਿਆਂ ਦੇ ਪੁੱਤ ਵਾਪਸ ਸਹੀ ਸਲਾਮਤ ਹੋਣ। ਜਿਹੜਾ ਸਾਡਾ ਆਪਸ ਝਗੜਾ, ਉਹ ਸਾਡਾ ਆਪਸ ਝਗੜਾ ਆ, ਉਹ ਦਿੱਲੀ ਵਿੱਚ ਆ ਕੇ ਲੱਤ ਨਾ ਵਾੜੇ, ਨਾ ਕੋਈ ਸਰਕਾਰੀ ਬੰਦਾ ਲੱਤ ਵਾੜੇ। ਇਹ ਸਾਡੀ ਘਰ ਦੀ ਗੱਲ ਆ, ਕੋਈ ਫਰਕ ਨਹੀਂ। ਸਾਡੇ ਮੁੰਡੇ ਆ, ਸਾਡੇ ਭਰਾ ਆ, ਸਾਡੇ ਖਿਲਾਫ ਬੋਲਣਾ ਕੋਈ ਫਰਕ ਨਹੀਂ, ਬੋਲੀ ਜਾਣ, ਪਰ ਸਹੀ ਸਲਾਮਤ ਵਾਪਸ ਆਉਣ। ਹੁਣ ਅਸੀਂ ਵੀ ਕੈਂਪੇਨ ਥੋੜ੍ਹੀ ਕਰੀ ਸ਼ੁਰੂ ਹੋਰ ਕਰ ਦੇਣੀ ਇੱਥੇ, ਇਹ ਜਿਹੜੀ ਪਈ ਮੁੰਡਿਆਂ ਦੀ ਇੱਥੇ ਅਵੇਅਰਨੈਸ ਲਿਆਉਣ ਦੀ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿਉਂਕਿ ਜਦੋਂ ਵੀ ਇਹ ਪ੍ਰੋਬਲਮ ਆਉਂਦੀ ਆ ਨਾ, ਹੁਣ ਕਹਿ ਲਓ 100 150 ਮੁੰਡਾ ਚੱਕ ਲਿਆ ਜਾਂ ਸਿੰਘ ਸਾਹਿਬ ਚੱਕ ਲਏ, ਉਹਨਾਂ ਵਿੱਚੋਂ ਕਈ ਹੈਗੇ ਸਿੰਘ ਜਿਹੜੇ ਕਈ ਕਮਾਈ ਘੱਟ ਕਰਦੇ ਜਾਂ ਕਮਾਈ ਇਕੱਲੇ ਇੱਕ ਹੀ ਕਰਦੇ ਤੇ ਪਰਿਵਾਰ ਉਹਨਾਂ ਦੇ ਮੋਢਿਆਂ 'ਤੇ ਚੱਲਦਾ। ਅਸੀਂ ਉਹ ਪਰਿਵਾਰਾਂ ਨੂੰ ਅਪੀਲ ਕਰਦੇ, ਸਾਡੇ ਖਾਲਸਾ ਇੰਡੀਆ ਦੇ ਆਫਿਸ ਨੂੰ ਤੁਸੀਂ ਕੰਟੈਕਟ ਕਰੋ ਤੇ ਉਹਦੇ ਵਿੱਚ ਜਿਹੜੇ ਪਰਿਵਾਰ ਦੇ ਮੁੰਡੇ ਚੱਕ ਲਏ ਆ, ਜੇ ਉਹਨਾਂ ਦੀ ਆਰਥਿਕ ਮਦਦ ਦੀ ਲੋੜ ਆ, ਸਾਡੀ ਟੀਮ ਜਾ ਕੇ ਸਾਰਾ ਕੁਛ ਚੈੱਕ ਕਰੂਗੀ, ਜਾ ਕੇ ਗੱਲ ਕਰੂਗੀ ਪਰਿਵਾਰ ਨਾਲ, ਦੱਸੋ ਭਈ ਤੁਹਾਡਾ ਕੀ ਕੀ ਹਾਲ ਆ। ਆਪਣੇ ਨੂੰ ਇਕੱਲੇ ਨਾ ਸਮਝੋ, ਸਾਰੇ ਤੁਹਾਡੇ ਨਾਲ ਖੜ੍ਹੇ ਆ। ਸੋ ਇਹਦੇ ਵਿੱਚ ਬੜਾ ਦੁੱਖ ਆ ਵੀ ਸਾਡੇ ਜਿਹੜੇ ਭਈ ਮੈਂ ਪਹਿਲਾਂ ਜਿੱਦਾਂ ਕਿਹਾ ਨਾ, ਸਾਡੇ MP MLA ਪਤਾ ਨਹੀਂ ਕਿੰਨੇ ਪੰਜਾਬ 'ਚ ਆ, ਉਹ ਜੇ ਸਾਰੇ ਇਕੱਠੇ ਹੋ ਕੇ, ਜਾਂ ਆਪ ਹੋਵੇ ਜਾਂ ਦੂਜੇ ਕਾਂਗਰਸ ਹੋਵੇ ਜਾਂ ਅਕਾਲੀ ਦਲ ਹੋਵੇ, ਸਾਰੇ ਇਕੱਠੇ ਹੋ ਕੇ ਬੋਲਣ। ਪਰ ਮੁਸ਼ਕਿਲ ਇਹ ਆਉਂਦੀ, ਪ੍ਰੋਬਲਮ ਇਹ ਆਉਂਦੀ ਆ, ਜਿਹੜੇ ਪਾਵਰ 'ਚ ਹੁੰਦੇ ਆ ਉਹ ਕਦੀ ਬੋਲਦੇ ਨਹੀਂ। ਇਹ ਪਹਿਲਾਂ ਸਾਡੇ ਇਹੀ ਹੋਇਆ, ਜਿਹੜੇ ਸਾਡੇ ਪਾਵਰ 'ਚ ਸੀਗੇ, ਸਾਡੇ ਜਿਹੜੇ ਭਈ ਆਪਣੇ ਨੂੰ ਪੰਥ ਕਹਿੰਦੇ ਸੀਗੇ, ਉਹਨਾਂ ਨੇ ਜਿਹੜੇ ਭਈ ਸਾਡੇ ਮੁੰਡੇ ਮਾਰੇ ਪੁਲਿਸ ਅਫਸਰ, ਉਹਨੂੰ ਪ੍ਰਮੋਟ ਕੀਤਾ, ਸਾਡੇ ਮੁੰਡਿਆਂ ਨੂੰ ਗੋਲੀਆਂ ਚਲਾਈਆਂ। ਤਾਂ ਜਦੋਂ ਹੁਣ ਪਾਵਰ 'ਚ ਨੇ, ਬੜਾ ਲੈਕਚਰ ਦਿੰਦੇ ਸਾਰਿਆਂ ਨੂੰ ਵੀ ਅਸੀਂ ਤਾਂ ਚੰਗੇ ਹਾਂ, ਅਸੀਂ ਬਹੁਤ ਚੰਗੇ ਕੰਮ ਕੀਤੇ, ਅਸੀਂ ਤਾਂ ਕੁਛ ਕੀਤਾ ਨਹੀਂ, ਆਹ ਦੇਖੋ ਸਰਕਾਰ ਕਿੰਨੀ ਮਾੜੀ। ਇਹ ਸਾਰੇ ਮਾੜੇ ਹੀ ਆ, ਸਾਨੂੰ ਕੋਈ ਉਮੀਦ ਨਹੀਂ ਗੀ। ਪਰ ਮੈਂ ਸੋਚਦਾ, ਮੈਂ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ, ਮੇਰੀ ਡਾਇਰੈਕਟ ਅਪੀਲ ਆ, ਠੀਕ ਆ, ਆਪਣੀ ਕਾਰਵਾਈ ਕਰੋ, ਪਰ ਹਰ ਇੱਕ ਮੁੰਡੇ ਦਾ, ਹਰ ਇੱਕ ਸਿੰਘ ਦਾ ਚੱਕਿਆ ਗਿਆ ਨਾ, ਪਤਾ ਹੋਣਾ ਚਾਹੀਦਾ ਕਿੱਥੇ ਆ। ਉਹਦੇ ਪਰਿਵਾਰਾਂ ਨੂੰ, ਸਾਨੂੰ ਸਾਰਿਆਂ ਨੂੰ ਤਸੱਲੀ ਹੋਣੀ ਚਾਹੀਦੀ ਵੀ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਆ, ਦਿੱਲੀ ਦਾ ਨਹੀਂ। ਜੇ ਦਿੱਲੀ ਦਾ ਨਿਕਲੇ ਆ, ਠੀਕ ਆ, ਸਾਨੂੰ ਪਤਾ ਦਿੱਲੀ ਤੋਂ ਹੁਕਮ ਸਾਰਿਆਂ ਨੂੰ ਆਉਂਦਾ, ਉਹਨਾਂ ਨੂੰ ਵੀ ਦਿੱਲੀ ਤੋਂ ਹੁਕਮ ਆਉਂਦਾ, ਪਰ ਪੰਜਾਬ ਲਈ ਅੱਜ ਖੜ੍ਹੇ ਹੋਵੋ। ਲੱਤਾਂ 'ਤੇ ਜਿਹੜਾ ਭਾਰ ਆਉਂਦਾ ਆ ਜਦੋਂ ਵੀ ਤੁਸੀਂ ਪੰਜਾਬ ਲਈ ਖੜ੍ਹੇ ਹੁੰਦੇ ਹੋ, ਉਹ ਪਿੱਛੇ ਕਰੋ। ਤੁਸੀਂ ਪੰਜਾਬ ਲਈ CM ਆ ਸਾਰੇ, ਤੁਸੀਂ ਪੰਜਾਬ ਦੇ MLA ਆ, ਪੰਜਾਬ ਦੇ ਤੁਸੀਂ ਆਹ MPs ਆ, ਕਰੋ ਕਰੋ ਮੁੰਡਿਆਂ ਲਈ। ਸੋ ਅਸੀਂ ਵੀ ਹੁਣ ਮਾੜਾ ਜਿਹਾ ਦੇਖਦੇ, ਮੈਂ ਹੁਣ ਟਰਕੀ ਚੱਲਾਂ, ਪਰ ਮੇਰਾ ਜਿਹੜਾ TWITTER ਆ, ਮੈਂ ਵੀ ਹੁਣ ਇਹਦੇ ਵਿੱਚ, ਕਿਉਂਕਿ ਮੈਂ TWITTER ਇੰਡੀਆ ਬੰਦ ਕੀਤਾ, ਮੇਰਾ Facebook ਇੰਡੀਆ ਬੰਦ ਕੀਤਾ, ਇੱਥੇ ਨਹੀਂ ਕੀਤਾ, ਇੱਥੇ ਮੈਂ ਚੱਲੀ ਜਾਣਾ। ਜਿੰਨਾ ਮਰਜ਼ੀ ਸਾਡਾ ਇਹ ਸੋਸ਼ਲ ਮੀਡੀਆ ਬੰਦ ਕਰੀ ਜਾਣ, ਅਸੀਂ ਚੜ੍ਹਦੀ ਕਲਾ ਸੇਵਾ ਕਰੀ ਜਾਣੀ, ਅਸੀਂ ਬੋਲੀ ਜਾਣਾ। ਮੇਰੀ ਇਹੀ ਬੇਨਤੀ, ਤੁਸੀਂ ਬੋਲੋ। ਮੇਰੀ ਇੱਕ ਬਹੁਤ ਵੱਡੀ ਬੇਨਤੀ ਤੁਹਾਨੂੰ ਆ ਸਾਰਿਆਂ ਨੂੰ, ਆਪਣੇ ਵਿੱਚ ਜਿਹੜੇ ਬੰਦੇ ਗਾਲਾਂ ਕੱਢਦੇ ਗੰਦੀਆਂ ਮਾਂ ਭੈਣਾਂ ਦੀਆਂ, ਹੁਣ ਸਾਡੇ ਵਿੱਚ ਵੀ ਇਹਨੇ ਨਫ਼ਰਤ ਕੀਤੀ ਆ ਇਹਨਾਂ ਦੇ ਫਰੈਂਡਾਂ ਨੇ, ਜਿਹੜੇ ਅਟੈਕ ਜਿਹੜੇ ਵੀ ਚੱਕੇ ਆ, ਕਰੀ ਜਾਂਦੇ ਘੜੀ ਘੜੀ। ਜਿਹੜੇ ਗੰਦ ਬੋਲਦੇ ਪਿੱਛੇ ਹਟ ਜਾਓ, ਕਿ ਗੰਦ ਤੁਸੀਂ ਆਪਣੀ ਗੰਦ ਦੇ ਵਿੱਚ ਪੈਂਦੇ, ਤੁਸੀਂ ਗੰਦ ਵਾਲੇ ਦੇ ਪਿੱਛੇ ਫੋਲੋ ਕਰਦੇ ਨਾ, ਤੁਸੀਂ ਛਿੱਟੇ ਸਾਰੇ ਪਾਸੇ ਪਾਉਂਦੇ ਗੰਦ ਦੇ। ਇੱਕ ਰਸਤੇ ਤੁਰੀਏ, ਸਾਰਿਆਂ ਲਈ ਇਨਸਾਫ ਲਈ ਘਰ ਲੈ ਕੇ ਆਪਣੇ ਮੁੰਡੇ ਘਰ ਲੈ ਕੇ ਆਈਏ, ਆਪਣੇ ਜਿਹੜੇ ਸਿੰਘ ਘਰ ਲੈ ਕੇ ਆਈਏ। ਮਗਰੋਂ ਜਿੰਨਾ ਮਰਜ਼ੀ ਝਗੜਾ ਹੋਵੇ ਕਰੀ ਜਾਈਏ ਮਗਰੋਂ, ਪਰ ਬਾਹਰੋਂ ਆ ਕੇ ਸਾਡੇ ਮੁੰਡੇ ਫੜਨੇ ਆ ਕੇ ਸਾਨੂੰ ਕਿਸੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਸਾਡੀ ਆਪਸ ਵਿੱਚ ਲੜਾਈ ਹੋਵੇ, ਝਗੜਾ ਹੋਵੇ, ਕੋਈ ਫਰਕ ਨਹੀਂ ਗਾ। ਸਾਡਾ ਘਰ ਆ ਪੰਜਾਬ, ਅਸੀਂ ਲੜੀ ਜਾਣਾ, ਸਾਡੀ ਆਦਤ ਹੀ ਕਹਿ ਲਓ ਪੰਜਾਬੀਆਂ ਦੀ ਇਹ। ਤੇ ਜਦੋਂ ਬਾਹਰੋਂ ਕੇ ਆ ਕੇ ਨਾ ਸਾਨੂੰ ਲੈ ਕੇ ਜਾਣਾ ਚੱਕ ਕੇ ਸਾਡੇ ਮੁੰਡਿਆਂ ਨੂੰ, ਇਹ ਦੁੱਖ ਬਹੁਤ ਲੱਗਦਾ। ਸਾਨੂੰ ਕੋਈ ਫਰਕ ਨਹੀਂ ਕਿਹੜਾ ਮੁੰਡਾ ਹੋਵੇ, ਸਾਡੇ ਮੁੰਡੇ ਸੇਮ ਹੀ ਆ, ਸਾਰੇ ਇੱਕ ਹੀ ਆ। ਸੋ ਸੰਗਤ ਜੀ, ਖਿਆਲ ਰੱਖਿਓ, ਧਿਆਨ ਰੱਖਿਓ ਕਿੱਥੇ ਤੁਸੀਂ ਸਾਰੇ ਦੁਨੀਆ ਦੇ ਵਿੱਚ। ਮੈਂ ਆਹ ਸ਼ੇਅਰ ਕਰਨ ਲੱਗਾ ਲਾਈਵ ਇਹ, ਤੁਸੀਂ ਪਲੀਜ਼ ਸ਼ੇਅਰ ਕਰਿਓ। ਪਰ ਇਸ ਵੇਲੇ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਆ, ਖਿਲਾਫ ਬੋਲਣ ਦੀ ਲੋੜ ਨਹੀਂ ਗੀ। ਸਾਡਾ ਬਹੁਤ ਭਾਰ ਆ ਰਿਹਾ ਸੈਂਟਰ ਦੀ ਸਰਕਾਰ ਤੋਂ, ਜੇ ਅਸੀਂ ਇਕੱਠੇ ਹੋਵਾਂਗੇ ਕੁਛ ਨਹੀਂ ਕਰ ਸਕਦੇ। ਸੰਗਤ ਜੀ, ਚੜ੍ਹਦੀ ਕਲਾ, ਪੋਜ਼ੀਟਿਵ। ਤੇ ਜਿਹੜੀ news ਦੇਖਦੇ ਤੁਸੀਂ ਨਾ news ਇੰਡੀਆ ਤੋਂ, ਉਹ ਵੀ ਖਿਆਲ ਨਾਲ ਦੇਖਿਓ, ਉਹਦੇ ਵਿੱਚ ਬਹੁਤ ਪ੍ਰੋਪਾਗੈਂਡਾ, ਮਿਸ ਇਨਫੋਰਮੇਸ਼ਨ ਹੋ ਰਹੀ ਆ ਜਾਂ ਬਹੁਤ ਜ਼ਿਆਦਾ ਤੁਹਾਨੂੰ ਭੰਬਲ ਭੂਸੇ 'ਚ ਪਾਉਣ ਨੂੰ, ਤੁਹਾਨੂੰ ਲੜਾਉਣ ਨੂੰ ਇੱਕ ਦੂਜੇ ਬਾਅਦ। ਜਿਹੜੇ ਸਾਡੇ ਪਈ ਸਿੰਘ ਆ ਉਹਨਾਂ ਦੇ ਖਿਲਾਫ ਝੂਠ ਬੋਲਿਆ ਪੇਪਰਾਂ ਦੇ ਵਿੱਚ, ਮੀਡੀਆ ਵਿੱਚ। ਪਲੀਜ਼ ਮੇਰੀ ਇਹੀ ਬੇਨਤੀ, ਖਿਆਲ ਨਾਲ ਸਮਝੋ ਕੌਣ ਕੀ ਲਿਖਦਾ। ਹਰ ਗੱਲ ਮੰਨਣ ਦੀ ਲੋੜ ਨਹੀਂ ਹੁੰਦੀ। ਹੁਣ ਸਾਡੇ ਖਾਲਸਾ ਦੇ ਖਿਲਾਫ ਬਹੁਤ ਬੋਲੇ ਆ, ਸਾਨੂੰ ਪਤਾ ਬਹੁਤ ਗਲਤ ਆ, ਪਰ ਅਸੀਂ ਕਿਸੇ ਨੂੰ ਕਹਿਣ ਦੇ ਨਹੀਂ ਵੀ ਘੜੀ ਘੜੀ ਪੈਂਦੀ ਉਹ ਗਲਤ ਬੋਲਦੇ। ਅਸੀਂ ਕਿਹਾ ਠੀਕ ਹੈ, ਸੰਗਤ ਸਿਆਣੀ ਆ, ਹੁਣ ਤੁਸੀਂ ਸਿਆਣੇ ਬਣੋ, ਸਿਆਣੇ ਬਣੋ। ਜਿਹੜੀ khabran ਆ ਰਹੀਆਂ ਜਿਹੜੇ ਨਿਊਜ਼ਪੇਪਰ ਤੋਂ ਜਾਂ ਕਿਤੇ ਹੋਰ ਇੰਡੀਆ ਤੋਂ, ਇਹਦਾ ਮਤਲਬ ਵੀ ਉਹ ਸਾਰੀ ਠੀਕ ਹੈ। ਪਰ ਜਿਹੜੇ ਭਈ ਸਾਡੇ ਮੁੰਡੇ ਇੰਨੇ ਚੱਕੇ ਆ, ਇਹ ਭਈ ਅਸੀਂ ਗਰੀਬ ਘਰਾਂ ਤੋਂ ਆ, ਇਹ ਤੁਹਾਨੂੰ ਜਾਣ ਪਛਾਣੀ ਕਿੱਥੇ ਆ, ਇਕੱਠੇ ਹੋ ਕੇ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।